ਤਹਾਡੀ ਦੁਕਾਨ ਦਾ ਕੀ ਨਾਮ ਹੈ ਸਾਜਨ ਪੇਂਟ ਸਟੋਰ ਘਟਨਾ ਜੀ ਸਾਢੇ 3 ਵਜੇ ਦਾ ਟਾਈਮ ਹੀ ਸਾਡੇ ਘਰ ਕੇ ਆਏ ਹੀ ਕਹਿੰਦੇ ਵੀ ਤੁਹਾਡੀ ਦੁਕਾਨ ਦਾ ਹੋਇਆ ਦੁਕਾਨ ਦੇ ਤਾਲੇ ਟੁੱਟੇ ਰਿਹਾ ਘਟੋ ਘਟ 11 12 ਤੱਕ ਨਾਲ ਤਾਲੇ ਟੁੱਟੇ ਰਿਹਾ 11 12 ਤੱਕ 11 12 ਤੱਕ ਨਾਲ ਤਾਲੇ ਇਹ ਘਟਨਾ ਕੋ 3:00 ਵਜੇ ਦੀ ਘਟਨਾ ਜੀ ਸਿਰੇ 3 ਵਜੇ ਦੀ ਹਾਂਜੀ ਕੀ ਨੁਕਸਾਨ ਕੀ ਨੁਕਸਾਨ ਨਕਦੀ 8000 ਰੁਪਏ ਪਰਚੀਆਂ ਆਏ ਉਹ ਲੈ ਗਈ ਦੀ ਸਾਰੀਆਂ ਇਹ ਕੀ ਉਹ ਹੋਰ ਤਾਲੇ ਤੋੜ ਕੇ ਤਾਲੇ ਹਾਂਜੀ ਸਭ ਸਾਰੇ 11-12 ਦੁਕਾਨਾਂ ਤਾਲੇ ਤੋੜ ਦਿੰਦੇ ਆ ਜੀ ਰਾਤੀ ਫਰਾਏ ਪੁਲਿਸ ਵਾਲੇ ਹਾਂਜੀ ਉਹ ਫੋਨ ਕੀਤਾ ਸੀ ਤੇ ਉਹ ਆਏ ਸੀ ਉਹ ਕਾਰਵਾਈ ਕਰਕੇ ਚਲ ਗਏ ਆ ਜੀ ਤੇ ਹੁਣ ਜੇ ਤੁਸੀਂ ਇੱਕ ਹੋਰ ਅੱਜ 11-12 ਦੁਕਾਨਾਂ ਤੋੜ ਦਿੰਦੇ ਧੰਨਵਾਦ ਹੈ ਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ ਚਲੋ ਜੀ ਤੇ ਚੌਂਕੀਦਾਰ ਵੀ ਸੇਫਟੀ ਆਪਣੀ ਸੇਫਟੀ ਵਾਸਤੇ ਚਾਹੀਦਾ ਜੀ ਹਾਂਜੀ ਤਿੰਨ ਵਜੇ ਨਾ ਫੋਨ ਆਇਆ ਸੀ ਕਿ ਦੁਕਾਨਦਾਰੀ ਟੁੱਟੀ ਦੀ ਹੈ ਇਹ ਐਵੇਂ ਤੇ ਨਵੇਂ ਨਾ ਤੇ ਛੜੜ ਟੁੱਟ ਚੁਕੋਇਦਾ ਤਾਂ ਟਾਲੇ ਟੁੱਟੇ ਦੇ ਹੀ ਸੈਂਟਰ ਲਾ ਵੀ ਤੋੜੇ ਦਾ ਹੀ ਕੀ ਚੀਜ਼ ਨਾ ਕੱਟੇ ਦਾ ਹੀ ਬਾਕੀ ਦੁਕਾਨ ਦੀ ਫੋਲਾ ਫੋਲੀ ਹੋਈ ਦੀ ਕਾਫੀ ਨੁਕਸਾਨ ਕਾਫੀ ਹੋਇਆਦਾ ਕੋਈ 5-7 10000 ਨੁਕਸਾਨ ਹੋਇਆਦਾ ਇਹ ਵਿੱਚ ਸਮਾਨ ਸੋਣ ਚੁਕੋਇਦਾ ਵਾ ਤੇ ਬਾਕੀ ਭਾਂਪੂਣ ਪੇਦਾ ਗੱਲੇ ਵਿੱਚ ਉਹ ਵੀ ਚੁਕੋਇਦਾ ਵਾ ਪਹਿਲੇ ਵੀ ਕਦੀ ਵੀ ਅਜਿਹੀ ਘਟਨਾ ਹੋਈ ਪਹਿਲੇ ਤੋਂ ਪਹਿਲੇ ਵੀ ਹੋ ਚੱਕੀ ਹੈ ਘਟਨਾ ਕਾਫੀ ਹਾਂ ਜੀ ਇਹ ਜਿਹੜੀ ਰਾਤ ਦੀ ਘਟਨਾ ਹੈ ਜੀ ਇਹ ਹੋਈ ਹੈ ਇੱਕੋ ਜਿਹਾ ਲੈ ਕੇ 3 ਵਜੇ ਤੱਕ ਜੀ ਸਬਜ਼ੀਆਂ ਕੰਮ ਕਰਨਾ ਦਰੰਗਲੇ ਜੱਸੀ ਸਬਜ਼ੀ ਵਾਲਾ ਸਾਡੇ ਬਾਜ਼ਾਰ ਦੇ ਵਿੱਚ ਮੇਨ ਬਾਜ਼ਾਰ ਅੱਡੇ ਦੇ ਵਿੱਚ 10-12 ਦੁਕਾਨਾਂ ਰਾਤ ਨੂੰ ਇੱਕੋ ਜਿਹਾ ਲੈ ਕੇ 3 ਵਜੇ ਤੱਕ ਤੋੜੀਆਂ ਗਈਆਂ ਜਿਨ੍ਹਾਂ ਦੇ ਤਾਲੇ ਤੋੜੇ ਗਏ ਆ ਉਹਦਾ ਵਿੱਚ ਨਕਦੀ ਨੁਕਸਾਨ ਮਲ ਸਮਾਨ ਲੈ ਗਏ ਆ ਨਕਦੀ ਕੈਸ਼ ਖੜਿਆ ਹੋਏ ਚੁਗੜ ਗਏ ਅਸੀਂ ਤੇ ਪ੍ਰਸ਼ਾਸਨ ਅਗੇ ਆਹ ਕਹਾਂਗੇ ਰਾਤ ਨੂੰ ਜਰੂਰ ਇੱਥੇ ਨਾਕਬੰਦੀ ਹੋਣੀ ਚਾਹੀਦੀ ਆ ਜਾਂ ਗਸ਼ਤ ਕਰਨੀ ਚਾਹੀਦੀ ਆ ਲੁਟੇਰੇ ਜਿਹੜੇ ਆ ਇਹਨਾਂ ਨੂੰ ਫੜਨਾ ਚਾਹੀਦਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਜਰੂਰ ਆਪਣੇ ਸੰਗਜੇਵਿਂ ਦਿਲਾਣਾ ਚਾਹੀਦਾ ਤੇ ਜਿਹੜੀ ਨਾ ਸੇਫਟੀ ਜ਼ਰੂਰ ਚਾਹੀਦੀ ਹੈ ਜਿਹੜੀ ਦਰੰਗਲੇ ਘਟ ਤੋਂ ਘਟ 10-12 ਦੁਕਾਨਾਂ ਤੇ ਚੋਰੀ ਹੋਈ ਹੈ ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ ਨਾ ਕੋਈ ਸਮਝਾ ਨਾ ਕੋਈ ਗੱਲ ਹੈ ਜੀ ਅਸੀਂ ਪੁਲਿਸ ਨੂੰ ਕਹਿੰਨੇ ਆ ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ ਕੋਈ ਦਿਨੇ ਪੁਲਿਸ ਦੀ ਇੱਥੇ ਪੈਰਾਂ ਨਹੀਂ ਹੈਗਾ ਮੂੜੇ ਮੋਟਰਸਾਈਕਲਾਂ ਤੇ ਆਉਂਦੇ ਆ ਮਤਲਬ ਹੂਟਰ ਮਾਰਦੇ ਆ ਦਿਨੇ ਦਹਿਸ਼ਤ ਹੈ ਰਾਤ ਦੀ ਤੇ ਗੱਲ ਹੀ ਛੱਡੋ ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਇਸ ਸਾਡੀ ਕੋ ਮਦਦ ਕਰੋ ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇਹ ਅੱਗੇ ਵੀ ਚੋਰੀਆਂ ਹੋਈਆਂ ਕੋਈ ਬੰਦੇ ਟਰੇਸ ਨਹੀਂ ਹੋਏ ਕੋਈ ਕੁਛ ਨਹੀਂ ਅੱਜ ਫੇਰ ਹੋਈਆਂ ਕੀ ਮੰਗਤੀ ਹੈ ਹੁਣ ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ ਦੁਕਾਨਦਾਰ ਇਕੱਠੇ ਹੋਏ ਦੇ ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਦੁਕਾਨਾ ਕਰਨੀਆਂ ਨੇ ਅੱਥਰ ਜੀ ਮੇਰਾ ਨਾਮ ਬ੍ਰਾਮਾ ਦੁਕਾਨ ਦਾ ਨਾਮ ਆ ਪੀ ਆਰ ਬੀ ਸਵੀਟ ਸ਼ਾਪ ਹੂੰ ਇਧਰ ਅੰਗਲੇ ਢੇ ਵਿੱਚ ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਰ ਟੁੱਟਿਆ ਪਿਆ ਸੀ ਜੀ ਤੇ ਗੱਲੇ ਵਿੱਚ 6000 ਰੁਪਏ ਦਾ ਸੀ ਉਹ ਸੂਰੇ ਸਿਲੰਡਰ ਭਰਣ ਵਾਸਤੇ ਰੱਖਿਆ ਸੀ ਕਿਸੇ ਦਾ ਸਿਲੰਡਰ ਭਰਾਂਗੇ ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ ਤੇ ਚਲੋ ਲੈ ਗਏ ਜਿਹੜਾ ਜੀ ਕੀ ਕਰ ਸਕਦੇ ਹਾਂ ਵੈਸੇ ਲੱਗੇ ਬੇਨਤੀ ਹੈ ਕਿ 2-4 ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ ਤੇ ਦੇਖੋ ਜੀ ਇਸ ਤਰ੍ਹਾਂ ਕਿ ਦੁਕਾਨਦਾਰੀ ਚ ਜੋ ਕਮਾਣਾ ਉਹੀ ਖਾਣਾ ਤੇ ਮੁਸ਼ਕਿਲ ਹੈ ਜੀ ਬਹੁਤ ਮੁਸ਼ਕਿਲ ਮੰਗੇ ਹੋਏ ਸੀ ਕਿ ਕਾਰਵਾਈ ਕੀਤੀ ਜਾਏ ਪਤਾ ਲੱਗੇ ਚੋਰਾਂ ਦਾ ਕਿ ਕਿਨੇ ਚੋਰੀ ਕੀਤੀ ਹੈ ਘਟੋ ਘਟ 12 ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਜੀ ਇੱਕ ਰਾਤ 'ਚ ਹੀ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਆ ਤੇ ਇੰਨਾ ਟਾਈਮ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਆ ਅਸੀਂ ਮੌਕੇ ਤੇ ਪਹੁੰਚੇ ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ ਕੁਝ ਕੋਸ਼ਿਸ਼ ਕੀਤੀ ਤੋੜਨ ਦੀ ਤੇ ਇਹ ਮੈਂ ਪਹਿਲਾਂ ਵੀ ਬਜ਼ਾਰ ਵਾਲਿਆਂ ਨੂੰ ਕਿਹਾ ਹੈਗਾ ਬੇਨਤੀ ਕੀਤੀ ਹੈਗਾ ਕਿ ਲਾਈਟਾਂ ਨਹੀਂ ਹੈਗੀਆਂ ਬਜ਼ਾਰ 'ਚ ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਜ਼ਾਰ ਦੇ ਵਿੱਚ ਮੇਰੀ ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ ਲੇਕਿਨ ਏਰੀਆ ਜਿਆਦਾ ਹੋਣ ਕਰਕੇ ਜਿਸ ਨਾਲ ਗੱਲ ਦੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ ਤੇ ਉਦਰੀ ਸਾਡੀ ਗਸ਼ਤ ਪਾਰਟੀ ਗਈ ਸੀਗੀ ਤੇ ਇੱਥੇ ਬੰਦੇ ਹੈਗੇ ਨਾ ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ ਵੈਰੀਫਾਈ ਹੋ ਗਏ ਨਾ ਜਲਦੀ ਜਲਦੀ ਨਾਲ ਗ੍ਰਫਤਾਰ ਕਰਾਂਗੇ ਇਹ ਜੀ ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ ਇਹ ਲਾਕੀ ਲਗਭਗ ਜਿਹੜੀ ਰਾਤੀ ਮੈਂ ਜਦੋਂ ਆਇਆ ਸੀ ਉਹ ਉੱਤੇ ਪੰਜ ਤੋਂ ਛੇ ਦੁਕਾਨਾਂ ਅਸੀਂ ਜ ਪਰ ਦੋਹਾਂ ਦੁਕਾਨਾਂ ਦੇ ਅੰਦਰ ਇੰਟਰਵਿਊ ਨਹੀਂ ਆਏ ਤੇ ਉਦੋਂ ਕੋਈ ਇਹ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ ਕੋਹ ਪਾਂਸੀ ਦਾ ਕੋਈ ਦੁਕਾਨ ਦੇ ਵਿੱਚ ਉਹ ਲੈ ਗਏ ਨਾ ਹੋਰ ਕੋਈ ਵੱਡਾ ਕੈਸ਼ ਕੁਝ ਨਹੀਂ ਉਹ ਲੈ ਗਏ ਹੈਗੇ ਇਹ ਬਹੁਤ ਮੰਦਪਾਗੀ ਘਟਨਾ ਹੋਈ ਹੈ ਜਿਹੜੀ ਮੇਨ ਬੁਜਾਰ ਡਰੰਗਲਾ ਦੇ ਵਿੱਚ 11 12 ਦੁਕਾਨਾਂ ਦੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ ਨੁਕਸਾਨ ਜਿਹੜਾ ਕੀਤਾ ਉਹ ਵੱਖਰਾ ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ ਦੁੱਖ ਦੀ ਇਹ ਗੱਲ ਹੈ ਵੀ ਡਰੰਗਲਾ ਥਾਣਾ ਜੋ ਹਥੋਂ ਸਿਰਫ ਖੇਚ ਕਿ ਡੇੜੀ ਜਾਂ 2 ਕਿਲੋਮੀਟਰ ਦੇ ਅੰਦਰ ਹੋਣਾ ਉਹ ਕੀ ਕਰ ਰਿਹਾ ਸੀ ਇਸ ਚਾਮ ਡਿਪਾਰਟਮੈਂਟ ਸੁਤਾ ਬਿਆਟ ਪਾਰਡਮੈਂਟ ਬੋਧਾ ਨਹੀਂ ਕੰਸਗਮ ਇੱਕ ਅਦਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਾਜ਼ਾਰ ਦੇ ਵਿੱਚ ਗਸ਼ਤ ਕਰ ਗਸ਼ਤ ਕਰਦਾ ਦੁੱਖ ਦੀ ਇਹ ਗੱਲ ਹੈ ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਆਉਂਦਾ ਨੁਕਸਾਨ ਕਰਕੇ ਆਉਂਦੀ ਪੈਸੇ ਵੀ ਕੱਢੇ ਆਉਂਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ ਇਹ ਬਹੁਤ ਮੰਦ ਭਾਗੀ ਘਟਨਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਲੈਂਡ ਪੂਰਾ ਸੰਗਿਆਨ ਲੈਣ ਆਇਆ ਕਰਨਾ ਘਰੋਂ ਆਏਦਾ 3:30 ਵਜੇ ਨਾ ਲੈ ਕੇ ਟਾਰਚ ਲਾ ਕੇ ਦਿੱਲੀ ਆਣਾ ਅੱਥੇ ਆਇਆ ਤੇ ਮੈਂ 8:30 ਦਾ ਟਾਈਮ ਸਾਢੇ 3:30 ਵਜੇ ਦਾ ਹਾਂਜੀ ਤੇ ਮੈਂ ਉਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਇਹ ਦੁਕਾਨਾਂ ਦੇ ਛੇਲੇ ਖੋਲ ਗਿਆ ਅੱਜ ਭਾਬੇ ਮੈਂ ਕੀ ਗੱਲ ਮੈਂ ਗਾੜੀ ਆਇਆ ਤੇ ਸਮਾਨ ਖਿਲਰੇ ਦਾ ਸਾਰਾ ਹੀ ਪਿਆਦਾ ਖਿਲਰੇ ਦੇ ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਮੈਨੂੰ ਮੈਂ ਜਾ ਕੇ ਤਾਲਾ ਦਵਾ ਜਾ ਕੇ ਵੀ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ ਤੇ ਗਾੜੀ ਗਿਆ ਤੇ ਗਾੜੀ ਪਾਣ ਵਾਲੀ ਦੇਵਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਰ ਕੇ ਤੇ ਮੈਨੂੰ ਇੱਥੇ ਲਿਆਂਦਾ ਲਿਆਂਦਾ ਇਹਨੂੰ ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ ਤੇ ਕਿੰਨੇ ਕਿ ਦੁਕਾਨਾਂ ਲਗਭਗ ਜਿਹੜੀ ਥੋੜੀ ਕੀ ਦੁਕਾਨਾਂ ਜੀ ਇੱਕ ਇਹ ਦੁਕਾਨ ਖੁੱਲੀ ਦੋ ਤਿੰਨ ਤੇ ਇੱਕ ਮਾਤਮਾਲੀ ਖੁੱਲੀ ਜੈ ਤੇ ਇੱਕ ਦੋ ਆ ਤੇ ਚਾਰ ਦੁਕਾਨ ਆਇਆ ਮੈਂ ਵਿਕੀਆਂ